ISI ਦੀ এজেন্সি ਨੇ ਨਾਲ ਕੰਮ ਕਰਦੇ 5 ਵਿਅਕਤੀ ਬਲਕ ਪਿਸਟल्स ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ ਸਾਰੀ ਕਨਸਾਈਨਮੈਂਟ ਇਹਨਾਂ 5 ਵਿਅਕਤੀਆਂ ਨੂੰ ਅਸੀਂ ਮਾਕੇ ਤੇ ਗ੍ਰਿਫਤਾਰ ਕੀਤਾ ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ ਇਹਨਾਂ ਕੋਲੋਂ ਇੱਕ AK ਸੀਰੀਜ਼ ਦੀ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਣ ਵਾਲੇ ਦਿਨਾਂ 'ਚ ਤੁਸੀਂ ਗੁਰਗੀ ਵੱਲੋਂ ਅੱਚੜ ਕੇ ਕਾਮਯਾਬੀ ਪ੍ਰਾਪਤ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਇੱਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ ਜਿਹਦੇ 'ਚ ਜਿਹੜੇ ਵੀ ਐਂਟੀ ਨੈਸ਼ਨਲ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਨਾਰਕੋਟਿਕਸ ਦੇ 엘ਿਮੈਂਟਸ ਨੇ ਜਿਹੜੇ ਨਾਰਕੋਟਿਕਸ ਡੀਲ ਕਰਦੇ ਨੇ ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦੇ ਹਾਦੀ ਪੁਲਿਸ DIG ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ ਇਸੇ ਤਹਿਤ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਜਿਹੜੇ ISI ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਹੈ ਜਿਹਦੇ ਵਿੱਚ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਗਲੌਕ ਪਿਸਟਲਸ ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ ਸਾਰੀ ਕਨਸਾਈਨਮੈਂਟ ਇਹਨਾਂ ਨੇ ਰੀਸੀਵ ਕੀਤੀ ਸਾਡੀ ਜਿਹੜੀ ਡੀਐਸਟੀ ਲੋਕੋ ਕੇ ਸਾਥ ਦੀ ਟੀਮ ਨੇ ਜਿਹੜੀ ਨੇ ਸਪੈਸ਼ਲ ਸੈਂਟੀ ਟੀਮ ਨੇ ਸਾਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜ ਗੋਰਾ ਵਾਸੀ ਰਣਗੜ ਜਸਪ੍ਰੀਤ ਇਹ ਜਿਲ੍ਹਾ ਰੋਪੜ ਦਾ ਰਹਿਣ ਵਾਲਾ ਇਹਨਾਂ ਦਾ ਸਾਥੀ ਹੈ ਜਿਹੜਾ ਸਨੀ ਇਹ ਥਾਣਾ ਮੋਕੰਪੂਰੇ ਦਾ ਰਹਿਣ ਵਾਲਾ ਹੈ ਸ਼ਹਿਨਸ਼ਾ ਔਰ ਸ਼ਾਲੂ ਏ ਵੀ ਥਾਣਾ ਮੁਕੰਪੂਰੇ ਦਾ ਰਹਿਣ ਵਾਲਾ ਇਹਨਾਂ 5 ਵਿਅਕਤੀਆਂ ਨੂੰ ਅਸੀਂ ਨਾਕੇ ਤੇ ਗ੍ਰਿਫਤਾਰ ਕੀਤਾ ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ ਇਹਨਾਂ ਕੋਲ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਦੋ ਮੈਗਜ਼ੀਨ 90 ਰਾਉਂਡਸ ਜਿਹੜੇ ਉਹਦੇ ਚ ਲਾਈਵ ਅਮੂਨੀਸ਼ਨ ਸੀਗਾ ਦੋ ਗਲੌਕ ਪਿਸਟਲ ਚਾਰ ਮੈਗਜ਼ੀਨ ਇਹ ਸਾਰੀਆਂ ਰਿਕਵਰ ਕੀਤੀਆਂ ਇੱਕ ਕਾਰ ਚ ਜਾ ਰਹੇ ਸੀਗੇ I20 ਕਾਰ ਜਿਹੜੀ ਸੀਗੀ ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ ਇਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ ਜੋਬਨ ਤੇ ਗੋਰਾ ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਐ ਨੀੜਲਾ ਵਿਅਕਤੀ ਹੈ ਇਹ ਉਹਦੇ ਕਹਿਣ ਤੇ ਇਹਨਾਂ ਨੇ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ਆਈਐਸਆਈ ਦੇ ਸਿਗੇ ਐਂਟੀਟੀਜ਼ ਰਾਣਾ ਰਾਣਾ ਨਾਂ ਦੇ ਜਿਹੜੀ ਐਂਟੀਟੀ ਸੀਗੀ ਉਹਨਾਂ ਤੋਂ ਇਹਨਾਂ ਨੇ ਸਾਰੀ ਕਨਸਾਈਨਮੈਂਟ ਰੀਸੀਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ ਬੀਕੇਆਈ ਲਿੰਕ ਜਿਹੜੇ 테ਰਰਿਸਟਸ ਬਾਹਰ ਬੈਠੇ ਨੇ ਉਹਨਾਂ ਦੇ ਨਾਲ ਹੈਗੇ ਨੇ ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦੇਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਝੁਕਣ ਦਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਅਸੀਂ ਉਹ ਕਰਾਂਗੇ ਇਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਦੂਸਰਾ ਵੀ ਕੇਸ ਹੈਗਾ ਥਾਣਾ ਕਰਿੰਡਾ ਦੀ ਪੁਲਿਸ ਨੇ ਇੱਕ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚ ਜਿਹੜੀ ਤੇਜ਼ੀ ਚੱਲ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਨੇ ਉਹਦੇ 'ਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ ਇਹ ਮੁਹਾਵਾ ਪਿੰਡ ਹੈਗਾ ਜੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਛਟਿਆ ਹੋਣਾ ਉੱਥੇ ਦਾ ਰਹਿਣ ਵਾਲਿਆ ਨੇ ਡਰੋਨ ਰਾਹੀਂ ਕਨਸਾਈਨਮੈਂਟ 5 ਕਿਲੋ ਦੀ ਹਿਰੋਇਨ ਦੀ ਮੰਗਾਈ ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹਿਰੋਇਨ ਰਿਕਵਰ ਕੀਤੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ ਐਂਟੀ ਨੈਸ਼ਨਲ 엘ਿਮੈਂਟਸ ਟੈਰਰਿਸਟ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਜਿਹੜੇ ਨਾਰਕੋਟਿਕ 엘ਿਮੈਂਟਸ ਨੇ ਨੀੜਾ ਬਣਾਇਆ ਹੋਇਆ ਇਹਨੂੰ ਤੋੜਨ ਚ ਸਾਡੀ ਪੂਰੀ ਜਿਹੜੀ ਟੀਮ ਉਹ ਸક્ષਮ ਹੈ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਤੇ ਵੱਧ ਚੜ ਕੇ ਕਾਮਯਾਬੀ ਪ੍ਰਾਪਤ ਕਰਾਂਗੇ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ ਰਾਣਾ ਰਾਣਾ ਹੈਗੇ ਇਹ ਆਈਐਸਆਈ ਦੀ ਐਂਟੀਟੀ ਹੈ ਜਿਹਦੇ ਨਾਲ ਇਹ ਟੱਚ ਸੀਗੇ ਬਿਲਕੁਲ ਤੇ ਨਾ ਨਯੋਧੇ ਤੋਂ ਕਨਸਾਈਨਮੈਂਟ ਡਰੋਨ ਰਾਹੀਂ ਮੰਗਾਈ ਤੇ ਅੱਗੇ ਫਰਦਰ ਡਿਲੀਵਰ ਕਰਨੀ ਸੀ ਇਸ ਵਿੱਚ ਇਹ ਇਸ ਦਾ ਉਹ ਇਹ ਸੀ ਕਿ ਸਰ ਆ ਕੋਈ ਤਿਆਰੀ ਸੀ ਕਿ ਇਹਨਾਂ ਦੀ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਗੀਆਂ ਕਰਾਂਗੇ ਇਹ ਸਾਰੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ ਕਿ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ ਸਰ ਜੀ ਨਾਈਟ ਕਿੱਥੋਂ ਆਈ ਹੈ ਕਿਥੋਂ ਹੀ ਬਣੀ ਹੋਈ ਹੈ ਇਹ AK ਸੀਰੀਜ਼ ਦੀ ਅਸॉल्ट ਰਾਈਫਲ ਹੈ ਜੀ ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ ਆਈਐਸਆਈ ਦਾ ਯੂਨਿਟ ਜਿਹੜਾ ਸੀਗਾ ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ ਪਰ ਜਦੋਂ ਵੀ ਇਸ ਤਰ੍ਹਾਂ ਦੇ ਹਥਿਆਰ ਹੋਂਦ ਦੇ ਨੇ ਕਿ AK ਸੀਰੀਜ਼ ਦੇ ਇਸ ਤਰ੍ਹਾਂ ਦੇ ਘਾਤਕ ਵਪਰ ਹੁੰਦੇ ਨੇ ਉਹਦਾ ਲਿਖਿਆ ਕਿ ਵੱਡੇ ਜਿੰਨੀ ਕਿ ਕਿਲਿੰਗ ਹੋਈਆਂ ਉਹਨਾਂ ਤੇ ਵਰਤੇ ਜਾਂਦੇ ਨੇ ਕੀ ਏਜੰਸੀਆਂ ਦੇ ਉਸ ਲੈਵਲ ਤੇ ਕੰਮ ਖੜੇ ਹੋਏ ਨੇ ਕਿ ਬਿਲਕੁਲ ਕਿਸ ਪਾਸੇ ਤਿਆਰੀ ਜੀ ਬਿਲਕੁਲ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਰਾ ਦਾ ਸਾਰਾ ਆਪਰੇਸ਼ਨ ਹੈ ਜਿਹੜਾ ਅਸੀਂ ਇੰਟੈਲੀਜੈਂਸੀਆਂ ਦੇ ਨਾਲ ਰਲ ਕੇ ਕੀਤਾ ਹੈ ਜਿਹੜੀਆਂ ਸਾਡੀਆਂ ਵੀ ਪੰਜਾਬ ਪੁਲਿਸ ਦੀ ਸਪੈਸ਼ਲਾਈਜ਼ਡ ਯੂਨਿਟਸ ਨੇ ਅਸੀਂ ਬਿਲਕੁਲ ਸਾਰਿਆਂ ਦੇ ਨਾਲ ਪਲ-ਪਲ ਦੀ ਖਬਰ ਉਹਨਾਂ ਨਾਲ ਸ਼ੇਅਰ ਕਰ ਰਹੇ ਹਾਂ ਸਾਰੀ ਜਿਹੜੀ ਜੁਆਇੰਟਲੀ ਉਹਨਾਂ ਦੀ ਇੰਟਰੋਗੇਸ਼ਨ ਵੀ ਇਹਨਾਂ ਦੀ ਕਰਾਂਗੇ ਤੇ ਜਿੰਨੀਆਂ ਵੀ ਫਰਦਰ ਡਿਟੇਲਸ ਸਾਡੇ ਸਾਹਮਣੇ ਆਣਗੀਆਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਸਰ ਇਹਨਾਂ ਕੋਈ ਨਵੀਂ ਗੱਲ ਹੋਣੀ ਹੈ ਤਾਜ਼ਾ ਗੱਲ ਹੈ ਇਹਨਾਂ ਨੇ ਤਾਜ਼ੀ ਫਰੈਸ਼ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਪਛੋਕੜ ਵੀ ਇਹਨਾਂ ਨੇ ਜਿਹੜਾ ਡਰੱਗਸ ਤੇ ਬਾਰੇ ਇਹਨਾਂ ਨੇ ਕੰਮ ਕੀਤਾ ਜਿਹਦੇ ਨਾਲ ਹੀ ਅਸੀਂ ਜਿਹੜੀ ਇਹਦੇ ਤੋਂ ਡਰੱਗਸ ਦਾ 7.5 ਲੱਖ ਦੀ ਡਰਗਮਨੀ ਵੀ ਅਸੀਂ ਰਿਕਵਰ ਕੀਤੀ ਹੈ ਉਹ ਵੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਪਛੋਕੜ ਆ ਉਹ ਪੂਰਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਵ ਪੰਡੋਰੀ ਦੇ ਕਹਣ ਤੇ ਇਹਨਾਂ ਨੇ ਸਮਾਨ ਮੰਗਾਇਆ ਜੋ ਕਿ ਜੱਗੂ ਦਾ ਕਾਫੀ ਖਾਸ ਐਸੋਸੀਏਟ ਹੈਗਾ ਤੇ ਜਿਹੜੀਆਂ ਵੀ ਇਹਨਾਂ ਨੇ ਕੋਈ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀਗੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਨੈਟਵਰਕ ਤੋੜ ਕੇ ਇਹਨਾਂ ਤੋਂ ਇਨਫੋਰਮੇਸ਼ਨ ਸੀਕ ਕਰਕੇ ਤੁਹਾਡੇ ਮਾਧਮ ਰਾਈ ਸ਼ੇਅਰ ਕਰਾਂਗੇ ਜਿਹੜੇ ਪੰਗਰਤੀ ਇਹਨਾਂ ਦਾ ਖਾਲਦਿਕ ਜੁਦਾ ਬਣੀ ਸੀ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਇਹ ਜਿਹੜੇ ਦੋ ਵਿਅਕਤੀ ਜਿਹੜੇ ਰਣਗੜ ਦੇ ਨੇ ਦੋ ਵਿਅਕਤੀ ਮੋਕੰਪੂਰੇ ਦੇ ਨੇ ਇਹਨਾਂ ਦਾ ਇੱਕ ਸਾਥੀ ਜਿਹੜਾ ਰੂਪੜ ਦਾ ਹੈਗਾ ਇਹ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਚੱਲ ਰਹੇ ਸੀਗੇ ਇਹਨਾਂ ਨੇ ਪਹਿਲਾਂ ਵੀ ਕਾਫੀ ਕਨਸਾਈਨਮੈਂਟਸ ਰੀਸੀਵ ਕੀਤੀਆਂ ਨੇ ਤੇ ਡਰਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ bizness ਇਹ ਰਨ ਕਰ ਰਿਹਾ ਸੀ। ਸਹੀ ਨਹੀਂ ਐਸ ਵੀ ਹੈ ਇਹ ਨਾ ਪੰਜਾਬ ਦੇ। ਇਹ ਸਾਰੇ ਜਿਹੜੇ ਹੈਗੇ ਆ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੁੰਦੀ ਹੈ। ਸਰ ਪੁਰਾਣੇ ਪਰਚੇ ਕੋਈ ਹੈਗੇ ਨੇ ਇਹਨਾਂ ਤੇ? ਜਿਹੜੇ ਜੋਬਨ ਤੇ ਜਿਹੜਾ ਦੂਜਾ ਮੁੰਡਾ ਹੈਗਾ ਗੋਰਾ ਇਹਨਾਂ ਦੋਵਾਂ ਤੇ ਦੋ-ਦੋ ਕੇਸਿਸ ਆਲਰੇਡੀ ਰਜਿਸਟਰਡ ਨੇ। ਜਿਹੜਾ ਗੋਰਾ ਹੈਗਾ ਇਹਦੇ ਤੇ ਇੱਕ ਐਨਟੀਫ ਵੱਲੋਂ ਵੀ ਜਿਹੜਾ ਮੁਕੱਦਮਾ ਹੈ ਉਹ ਰਜਿਸਟਰ ਕੀਤਾ। ਅਸੀਂ ਦੱਸ ਕਰ ਦਿੰਦੇ ਨੇ ਕਿ ਗੱਡੀ ਕਿੱਥੇ ਗਈ। ਜਿਹੜੀ ਇਹ ਸਾਰੀਆਂ ਡੀਟੇਲਸ ਐ ਅਸੀਂ ਪ੍ਰੋਪਰਲੀ ਜਿਹੜਾ ਆਰਸੀ ਦੀਆਂ ਡੀਟੇਲਸ ਲੈ ਕੇ ਮੈਨੂਫੈਕਚਰਰ ਦੀਆਂ ਡੀਟੇਲਸ ਲੈ ਕੇ ਉਹ ਸਾਰੀਆਂ ਅਸੀਂ 68F ਚ ਫ੍ਰੀਜ਼ ਵੀ ਕਰਾਵਾਂਗੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਜਿਹੜੀ ਨਾ ਕਿ ਇਹਦਾ ਸਵਾਲ ਜਿਹੜੀ ਹੈਗੀ ਆ ਕਿ ਇਹ ਇਹਨਾਂ ਨੇ ਟਾਰਗੇਟ ਸਾਹਮਣੇ ਆਇਆ ਸੀ ਇਹਨਾਂ ਨੇ ਮੈਂ ਹਮਾ ਚਾਹ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਸਾਰੀ ਜਿਹੜੀ ਜੁਆਇੰਟਲੀ ਅਸੀਂ ਇਟਰੋਗੇਸ਼ਨ ਕਰਾਂਗੇ ਪ੍ਰੋਪਰਲੀ ਕਰਾਂਗੇ ਤੇ ਜਿਹੜੀ ਵੀ ਚੀਜ਼ ਸਾਡੇ ਸਾਹਮਣੇ ਆਈਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਸਰ ਜਿਹੜਾ ਇੱਕ ਕਲੀਅਰ ਪਿੰਡ ਹੈਗਾ ਜੀ ਥਾਣਾ ਲੋਪੋਕੇ ਦੀ ਹੱਦ ਚੰਦਾ ਇੱਥੇ ਸੀ ਨਾ ਸਰ ਜਿਹੜਾ ਇੱਕ ਪੰਜ ਕਿਲੋ ਹੈ ਰਣਕੜੀ ਆ ਰਿਹਾ ਹੈ ਲੜਕਾ ਇੱਕੋ ਲੜਕਾ ਪੜਿਆ ਉਹਦੇ ਨਾਲ ਹੋਰ ਵੀ ਲੋਕ ਹੈਗੇ ਹੋਈ ਆ ਉਹ ਸਾਰੇ ਉਹਨਾਂ ਤੇ ਜੀ ਜਿਵੇਂ ਬੈਕਵਰਡ ਲਿੰਕੇਜਸ ਜਿਹੜੇ ਉਹਨਾਂ ਦੇ ਐਸੋਸੀਏਟਸ ਹੈ ਇਹ ਸਾਡੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਜਿੰਨੀ ਵੀ ਇਹਨਾਂ ਦੀ ਡਰੱਗ ਸਮਗਲਰਸ ਹੈਗੇ ਆ ਇਹਨਾਂ ਦੀ ਮੈਪਿੰਗ ਕਰ ਰਹੇ ਆ ਪ੍ਰੋਪਰਲੀ ਤੇ ਜਿਹੜੇ ਜਿਹੜੇ ਇਹਨ ਉਹ ਸਾਰੇ ਅਸੀਂ ਤੋਂ ਸਰ ਬੈਕਗਰਾਉਂਡ ਦੀ ਹੈ ਸਾਰੇ ਇਹ ਪਲੇਸ ਕਿਦੋਂ ਪੜਿਆ ਹੋਇਆ ਜੋਬਨ ਪਲੇਸ ਦੀ ਵੀ ਪਿਛਲੇ ਬੰਨੀ ਵੱਡੇ ਪੱਤਰ ਤੇ ਹੈ ਪ੍ਰਾਪਤ ਹੋਈ ਸੀ ਉਹਨਾਂ ਕੋਲ ਲਿੰਕ ਜੋੜਦਾ ਅਸੀਂ ਸਾਰੇ ਜਿਹੜੇ ਲਿੰਕੇਜਸ ਆ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਿੰਨੇ ਵੀ ਹੈਗੇ ਲਿੰਕ ਅਸੀਂ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਨਾਲ ਸ਼ੇਅਰ ਕਰਾਂਗੇ ਸਰ ਉਹ ਕਲਮੇਂ ਸਿਵਾ ਉਹ ਇੰਜੀਨੀਅਰ ਪੜਾਇਆ ਰਿਹਾ ਨਹੀਂ ਕੰਮ ਜੀ i20 ਕਾਰ ਜਿਹੜੀ ਇੱਕ ਹੈਗੀ ਹੈ ਤੇ ਦੂਸਰੇ ਕੋਲੋਂ ਅਸੀਂ ਸਕੂਂਡਰ ਜਿਹੜਾ ਮੋਟਰਸਾਈਕਲ ਆ ਕਿ ਪਬਲਿਕ ਨਹੀਂ ਪਬਲਿਕ ਜਿਹੜਾ ਇਸਲਾਪ ਤੋਂ ਪਹਿਲੇ ਨਾਂਮ ਦੇ ਕਰਦੇ ਨਹੀਂ ਇਹਦੇ ਖਿਲਾਫ ਕੋਈ ਮੁਕਦਮਾ ਪਹਿਲਾਂ ਲੱਗਿਆ ਇਹ ਵੀ ਬੈਡਰੂਮ ਫਾਈਲ ਇਹ ਜਿਹੜਾ ਹੈਗਾ ਉਥੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ ਪਿੰਡ ਚ ਤੇ ਇਹਨੇ ਪਹਿਲਾਂ ਵੀ ਸਾਨੂੰ ਜਿਵੇਂ ਹੁਣ ਪ੍ਰੀਮਿਲੀ ਪ੍ਰੀਲਿਮਿਨਰੀ ਜਿਹੜੀ ਇੰਟਰੋਗੇਸ਼ਨ ਸਾਡੇ ਸਾਹਮਣੇ ਆਈ ਹੈ ਇਹ ਪਹਿਲਾਂ ਵੀ ਇਹਨੇ ਹੈਰੋਇਨ ਦਾ ਕੰਮ ਕੀਤਾ ਤੇ ਇਹਦੇ ਹੋਰ ਵੀ ਅਸੀਂ ਪੁੱਛਤਾ ਕਰਕੇ ਇਹਦੀ ਵੀ ਜਿਹੜੀਆਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਹੋਈਆਂ ਉਹ ਸਾਰੀਆਂ ਅਸੀਂ ਫ੍ਰੀਜ਼ ਕਰਾਵਾਂ ਠੀਕ ਹੈ